ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਸਾਥੀਓ, ਅੱਜ ਤਰੀਕ ਹੈ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ, ਪੱਚੀ ਦਸ ਪੱਚੀ। ਲਗਭਗ ਟਾਈਮ ਸਵੇਰ ਦਾ ਸਮਾਂ ਹੈ, ਸੱਤ ਵੱਜ ਕੇ ਵੀਹ ਮਿੰਟ ਦਾ ਸਵੇਰ ਦਾ ਸਮਾਂ ਹੈ। ਇੱਧਰਲੇ ਪਾਸੇ ਦਾ ਜਿਹੜਾ ਮੌਸਮ ਤੁਸੀਂ ਦੇਖ ਸਕਦੇ ਹੋ। ਆਪਣੇ ਦਿੜਬੇ ਬਲਾਕ ਦੇ ਵਿੱਚੋਂ ਸੱਤ ਟਰੈਕਟਰ ਤੇ ਤਿੰਨ ਟਰੈਕਟਰ ਮੂਨਕ ਬਲਾਕ ਦੇ ਬੱਲਰਾ ਪਿੰਡ ਦੇ ਤਿੰਨ ਟਰੈਕਟਰ ਸਾਡੇ ਭਰਾਵਾਂ ਦੇ, ਉਹ ਵੀ ਆ ਚੁੱਕੇ ਆ। ਅਜੇ ਇੱਧਰੋਂ ਦੇਖ ਲਓ ਕਿ ਸੂਰਜ ਥੋੜ੍ਹਾ ਜਿਹਾ ਦਿਖਣਾ ਸ਼ੁਰੂ ਹੋਇਆ। ਇੱਧਰ ਦੇ ਮੌਸਮ ਦਾ ਆਪਣੇ ਨਾਲੋਂ ਫਰਕ ਹੈ ਥੋੜ੍ਹਾ ਜਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਦਰਿਆਈ ਇਲਾਕਾ ਹੋਣ ਕਰਕੇ ਆ ਧੁੰਦ ਭਾਫ ਜਿਹੜੀ ਉੱਡਦੀ ਆ, ਅਗਲੇ ਪਾਸੇ ਪਾਣੀ ਆ। ਭਰਾ ਦੀ ਜ਼ਮੀਨ ਪੱਧਰ ਕਰਨ ਵਾਸਤੇ ਪਿੰਡ ਮਾਛੀ ਕੇ ਮਾਛੀ ਵਾਲਾ, ਪਿੰਡ ਮਾਛੀ ਵਾਲਾ ਜਿਹੜਾ ਰਮਦਾਸ ਹਲਕੇ ਦਾ ਪਿੰਡ ਹੈ, ਉੱਥੇ ਆਪਣੇ ਟਰੈਕਟਰ ਪਹੁੰਚ ਚੁੱਕੇ ਆ। ਤੇ ਆ ਭਰਾ ਪੁੱਠਾ ਕਰਾਹ ਪਾ ਰਹੇ ਆ, ਕਿਉਂਕਿ ਇਹਦੇ ਨਾਲ ਬੈਕ ਧੱਕਣਾ ਪਊਗਾ। ਅਗਲੇ ਪਾਸੇ ਪਾਣੀ ਆ, ਮਿੱਟੀ ਜਿਹੜੀ ਬੈਕ ਸਾਈਡ ਲਿਜਾ ਕੇ ਇਧਰੋਂ ਇਕੱਠੀ ਕਰਨਗੇ, ਅੱਗੇ ਧੱਕ ਦਿਆ ਕਰੂਗਾ। ਆ ਭਰਾ ਸਾਡੇ ਲੱਗ ਗਿਆ, ਸਾਡਾ ਧਰਮ ਸਿੰਘ ਖਰਾ ਲੱਗ ਰਿਹਾ, ਤੇ ਉਧਰਲੇ ਪਾਸੇ ਆਪਣੇ ਟਰੈਕਟਰ ਉਹ ਵੀ ਖੜੇ ਆ, ਆ ਰਹੇ ਆ ਸਾਰੇ ਆਪੋ ਵਾਰੀ ਵਾਰੀ। ਭਰਾਵੋ, ਇਸ ਕਰਕੇ ਹੁਣ ਕੰਮ ਆਪਾਂ ਸਟਾਰਟ ਕਰਤਾ। ਸਵੇਰ ਦਾ ਸਮਾਂ। ਤੁਹਾਡਾ ਬਹੁਤ ਧੰਨਵਾਦ।